ਅੱਜ ਅਸੀਂ ਪਹੁੰਚੇ ਹਾਂ ਪਿੰਡ ਨੂਰਪੁਰਾ, ਤਹਿਸੀਲ ਪਾਤੜਾਂ, ਜ਼ਿਲ੍ਹਾ ਪਟਿਆਲਾ ਦੇ ਵਿੱਚ। ਇੱਥੇ ਇੱਕ ਕਿਸਾਨ ਵੱਲੋਂ ਬਣਾਇਆ ਗਿਆ ਜਿਹੜਾ ਫਾਰਮ ਹਾਊਸ ਹੈ ਇਹ।
When star falls into the sky, and summer was a lie, going to the end of time. I can see the deadline, eyes were perfectly. Is it really the end? Just like a stranger, so far away from me. You said you're running for me, but I managed for our story. Baby, don't be sorry for me, 'cause it's just a perfect story. You said you're running for me, but I managed for our story. Baby, don't be sorry for me, 'cause it's just a perfect story. When star falls into the sky, then summer was a lie, going to the end of time. I can see the deadline, eyes were perfectly. Is this really the end? Just like a stranger, so far away from me. You said you're running for me, but I managed for our story. Baby, don't be sorry for me, 'cause it's just a perfect story. You said you're running for me, but I managed for our story. Baby, don't be sorry for me, 'cause it's just perfect story. You said you're running for me, but I managed for our story.
Baby, don't be sorry for me, 'cause it's just a perfect story. You said you were running for me, but I managed for love story.
ਮੇਰਾ ਨਾਮ ਹੈ ਜਿਹੜਾ ਗੁਰਜਿੰਦਰ ਸਿੰਘ ਹੈ ਤੇ ਤੁਸੀਂ ਪਿੰਡ ਨੂਰਪੁਰਾ ਦੇ ਵਿੱਚ ਬੈਠੇ ਹੋ। ਇਹ ਨੈਚੁਰਲ ਫਾਰਮ ਹੈ ਜਿਹਦਾ ਨਾਮ ਹੈ ਸੰਧੂ ਰਜ਼ਾ ਸਵਿੰਗ ਫਾਰਮ। ਇਹ ਜਿਹੜੇ ਫਾਰਮ ਨੇ ਆਪਣੇ ਅ, ਮਾਲਵੇ ਦੇ ਵਿੱਚ ਤੇ ਮਾਝੇ ਦੇ ਵਿੱਚ ਨਹੀਂ ਸੀ ਹੈਗੇ। ਇਹ ਦੁਆਬੇ ਦੇ ਵਿੱਚ ਨੇ ਦੋ ਤਿੰਨ ਫਾਰਮ ਜਿਹੜੇ ਹੈਗੇ ਨੇ ਹੁਸ਼ਿਆਰਪੁਰ ਸਾਈਡ, ਤੇ ਮੈਂ ਉੱਥੇ ਵਿਜ਼ਿਟ ਕੀਤਾ ਤਾਂ ਮੈਨੂੰ ਲੱਗਾ ਵੀ ਆਪਣੇ ਵੀ ਇੱਥੇ ਹੋਣਾ ਚਾਹੀਦਾ ਹੈ। ਤਾਂ ਮੇਨ ਇੱਥੇ ਗ੍ਰੀਨਰੀ ਦਾ ਹੀ ਸਾਡਾ ਕਨਸੈਪਟ ਹੈਗਾ, ਜਿਹਦੇ 'ਚ ਅਸੀਂ ਤਕਰੀਬਨ ਬਾਰਾਂ ਹਜ਼ਾਰ ਪਲਾਂਟ ਸਾਡਾ ਟੀਚਾ ਹੈਗਾ ਵੀ ਅਸੀਂ ਇੱਥੇ ਲਾਵਾਂਗੇ ਤੇ ਗ੍ਰੀਨਰੀ ਵਾਸਤੇ, ਤੇ ਜਿਹੜੇ ਪੰਜਾਬ ਦੇ ਕੁਝ ਟੌਪ ਆਕਸੀਜਨ ਦੇਣ ਵਾਲੇ ਫਾਰਮ ਹੋਣਗੇ, ਉਹਨਾਂ 'ਚ ਇੱਕ ਇਹਦਾ ਨਾਮ ਹੋਊਗਾ।
ਮਨਾਇਆ ਹੈ, ਕਿੰਨੇ ਏਕੜ 'ਚ ਬਣਿਆ ਤੇ ਕੀ ਸਹੂਲਤਾਂ ਚ ਦਿੱਤੀ ਗਈਆਂ ਆਮ ਜਿਹੜੇ ਲਾਉਂਦੇ ਨੇ?
ਇਹ ਤਕਰੀਬਨ ਚਾਰ ਏਕੜ ਦੇ ਵਿੱਚ ਅਸੀਂ ਜਿਹੜਾ ਫਾਰਮ ਹੈ ਬਣਾਇਆ ਹੋਇਆ, ਤੇ ਇਹਦੇ ਵਿੱਚ ਅ, ਬੱਚਿਆਂ ਦੇ ਅ, ਫਿਰਨ ਲਈ ਪਾਰਕ ਹੈਗੇ ਨੇ ਤੇ ਅ, ਉਹਨਾਂ ਦੇ ਇੱਥੇ ਘੁੰਮਣ ਲਈ ਜਗ੍ਹਾ ਹੈਗੀ ਹੈ, ਟਰੀ ਹਾਊਸ ਹੈਗੇ ਨੇ, ਨੈਚੁਰਲ ਫਾਰਮ ਨੇ, ਜੰਗਲ ਹੈ, ਫਰੂਟ ਜੰਗਲ ਹੈ, ਤੇ ਉਹਨਾਂ ਦੇ ਨਹਾਉਣ ਨੂੰ ਆ ਤੁਸੀਂ ਅ, ਦੇਖ ਸਕਦੇ ਹੋ ਆਪਣਾ ਅ, ਤਲਾਅ ਹੈਗਾ, ਤੇ ਜੋ ਅਸੀਂ ਪਿੱਛੇ ਹੱਟਾਂ ਹੈਗੀਆਂ ਨੇ ਉਹਨਾਂ ਦੇ ਬੈਠਣ ਨੂੰ ਨੈਚੁਰਲ ਹੱਟਾਂ ਹੈਗੀਆਂ ਜਿਹੜੀਆਂ ਅਸੀਂ ਪਹਿਲਾਂ ਸਾਡੇ ਕੋਲ ਹੁੰਦੀਆਂ ਸੀ ਕਿਤੇ, ਹੁਣ ਅਸੀਂ ਗਵਾ ਬੈਠੇ।
ਜੀ ਜੀ
ਤੇ ਮੈਡੀਟੇਸ਼ਨ ਹੱਟ ਹੈਗੀ ਆ ਸਾਡੇ ਕੋਲ, ਉਹਨਾਂ ਦੇ ਪਿੱਛੇ ਓਪਨ ਦੇ ਵਿੱਚ ਗੇਮਾਂ ਹੈਗੀਆਂ ਤਕਰੀਬਨ ਬਾਰਾਂ ਤੇਰਾਂ।
ਕੰਟੀਨ?
ਅ, ਖਾਣ ਪੀਣ ਲਈ ਸਾਡੇ ਕੋਲ ਇੱਥੇ ਕੈਂਟੀਨ ਹੈਗੀ ਹੈ, ਜਿਹਦੇ 'ਚ ਅਸੀਂ ਬਿਲਕੁਲ ਨੈਚੁਰਲ ਜਿਹੜਾ ਹੈਗਾ ਫੂਡ ਜਿਹੜਾ ਸਰਵ ਕਰਦੇ ਹਾਂ। ਜਿਹੜੇ ਸਾਡਾ ਇੱਥੇ ਬਣਾਉਣ ਵਾਲਾ ਵੀਰ, ਉਹ ਵੀ ਸਾਡਾ ਆਪਦਾ ਹੀ ਹੈ, ਸਾਡਾ ਪੰਜਾਬੀ ਹੈ। ਉਹ ਸਾਡੇ ਗੇਟ ਤੋਂ ਅੰਦਰ ਹੋਇਆ ਤਾਂ ਉਹਦੀ ਜ਼ਿੰਮੇਵਾਰੀ ਅ, ਜੋ ਵੀ ਮੇਰਾ ਭਰਾ ਇੱਥੇ ਆਉਂਦਾ ਉਹਦੀ ਸਾਡੀ ਹੈ, ਉਹਨਾਂ ਨੂੰ ਘੁਮਾਉਣਾ, ਉਹਨਾਂ ਨੂੰ ਫਿਰਾਉਣਾ। ਸਾਡੀਆਂ ਭੈਣਾਂ ਆਉਂਦੀਆਂ ਨੇ, ਫੈਮਿਲੀਜ਼ ਆਉਂਦੀਆਂ ਨੇ, ਤਾਂ ਉਹ ਅ, ਨਿਧੜਕ ਉਹਨਾਂ ਦੇ ਅ, ਇੱਥੇ ਫਿਰ ਸਕਦੇ ਨੇ, ਰਹਿ ਸਕਦੇ ਨੇ। ਕੋਈ ਤਾਂ ਸਾਡੇ ਇੰਨੇ ਅ, ਸਾਡੇ ਨਾਲ ਜੁੜੇ ਹੋਏ ਨੇ ਸਾਡੇ ਮਿੱਤਰ ਪਿਆਰੇ ਵੀ ਆਪਦੇ ਬੱਚਿਆਂ ਨੂੰ ਸਾਡੇ ਕੋਲ ਛੱਡ ਜਾਂਦੇ ਨੇ ਤੇ ਆਂਹਦੇ ਵੀ ਸ਼ਾਮ ਨੂੰ ਲੈ ਜਾਵਾਂਗੇ, ਤੁਸੀਂ ਇਹਨਾਂ ਦੀ ਕੇਅਰ ਰੱਖਿਓ। ਤਾਂ ਇੰਨਾ ਫੇਥ ਹੈ ਸਾਡਾ। ਸਾਡੇ ਕੋਲ ਡਰਿੰਕ ਵਗੈਰਾ ਦਾ ਸਿਸਟਮ ਨਹੀਂ ਹੈਗਾ, ਨਾਨ ਵੈਜ ਨਹੀਂ ਹੈਗਾ, ਸਾਡੇ ਕੋਲ ਸਿਰਫ ਵੈਜ ਦਾ ਤੇ ਫੈਮਿਲੀਜ਼ ਦਾ ਹੀ ਹੈ।
ਜੀ, ਹੈ ਤੁਹਾਡੇ ਕੋਲ?
ਹਾਂ, ਮੈਂ ਤੇਰਾਂ ਸਾਲ ਤੋਂ ਆਰਗੈਨਿਕ ਫਾਰਮਰ ਹਾਂ ਤੇ ਮੈਂ ਸਰਟੀਫਾਈਡ ਹਾਂ ਅ, ਪੰਜਾਬ ਐਗਰੋ ਐਕਸਪੋਰਟ ਦੀ ਤਰਫੋਂ, ਤੇ ਆਰਗੈਨਿਕ ਫਾਰਮਿੰਗ ਮੈਂ ਅ, ਹੁਣ ਵੀ ਕਰਦਾ, ਪਰ ਹੁਣ ਮੈਂ ਆਪਦੇ ਲਈ ਤੇ ਆਪਦੇ ਜੋ ਮੇਰੇ ਫੈਮਿਲੀ ਫਰੈਂਡ ਨੇ ਕੁਛ ਉਹਨਾਂ ਲਈ ਕਰਦਾ। ਤੇ ਮੈਂ ਬਹੁਤ ਕੋਸ਼ਿਸ਼ ਕੀਤੀ ਆਪਦੇ ਸ਼ਹਿਰ ਨੂੰ ਇਹ ਦੇਣ ਦੇਣ ਦੀ, ਅ, ਸਬਜ਼ੀ ਵਗੈਰਾ ਵੀ ਮੈਂ WhatsApp group ਵਗੈਰਾ ਬਣਾਏ, ਪਰ ਉਹ ਥੋੜ੍ਹਾ ਜਿਹਾ ਬੈਕਵਰਡ ਏਰੀਆ ਹੋਣ ਕਰਕੇ ਸਾਡੇ ਜਿਹੜੇ ਲੋਕ ਨੇ ਉਹ ਅਜੇ ਸਮਝ ਹੀ ਨਹੀਂ ਪਾਏ ਵੀ ਦਸ ਰੁਪਏ ਤੇ ਚੌਦਾਂ ਰੁਪਏ ਕੱਦੂ ਦੇ ਵਿੱਚ ਚਾਰ ਰੁਪਈਆਂ ਦਾ ਫਰਕ ਕਾਹਦਾ। ਤਾਂ ਉਹ ਆਂਹਦੇ ਵੀ ਸਗੋਂ ਤੂੰ ਤਾਂ ਨਹੀਂ ਪਾਉਂਦਾ ਤੇ ਸਗੋਂ ਤੇਰੇ ਤਾਂ ਪੈਸੇ ਬਚਣੇ ਚਾਹੀਦੇ, ਤੂੰ ਸਾਨੂੰ ਚਾਰ ਰੁਪਏ ਮਹਿੰਗਾ ਕਿਉਂ ਦੇ ਰਿਹਾ? ਤਾਂ ਉਹਦੇ 'ਚ ਯੀਲਡ ਦਾ ਫਰਕ ਪੈਂਦਾ, ਜਿਹੜੀ ਉਹਦੀ ਉਤਪਾਦਨ ਹੈ ਓਨਾ ਨਹੀਂ ਹੋ ਪਾਉਂਦਾ, ਪਰ ਲੋਕ ਹਜੇ ਉਹ ਚਾਹੁੰਦੇ ਨਹੀਂ, ਹਜੇ ਅਵੇਅਰ ਨਹੀਂ ਇਸ ਲਈ ਹਜੇ।
ਕਿਸਾਨ ਕਿਉਂ ਨਹੀਂ ਆ ਰਹੇ ਇੱਧਰ? ਕਿਸਾਨ ਜ਼ਿਆਦਾ ਆਉਂਦੇ ਕਿਉਂ ਨਹੀਂ ਆਰਗੈਨਿਕ ਵੱਲ?
ਕਿਸਾਨਾਂ ਨੂੰ ਆਉਣਾ ਚਾਹੀਦਾ, ਪਰ ਕਿਤੇ ਨਾ ਕਿਤੇ ਉਹ ਉਹਨਾਂ ਦਾ ਮਾਈਂਡ ਸੈਟਅਪ ਵੀ ਕੁਛ ਇਸ ਤਰ੍ਹਾਂ ਹੋ ਗਿਆ ਵੀ ਉਹ ਚਾਲੀ ਪੰਤਾਲੀ ਸਾਲ ਤੋਂ ਇਹ ਖੇਤੀ ਕਰ ਰਹੇ ਨੇ। ਚਾਲੀ ਸਾਲ ਬੰਦਾ ਇੱਕ ਚੀਜ਼ ਨੂੰ ਝੂਠ ਬੋਲਦਾ ਰਹੇ ਤੇ ਫਿਰ ਉਹ ਇੱਕ ਦਿਨ ਸੱਚ ਬੋਲੇ ਤੇ ਉਹ ਸੱਚ ਵੀ ਹੈ ਜਿਹੜਾ ਉਹ ਝੂਠ ਲੱਗੂਗਾ। ਤੇ ਉਹ ਇੰਨੇ ਲੰਮੇ ਸਮੇਂ ਤੋਂ ਕਰ ਰਹੇ ਨੇ, ਫਿਰ ਉਸ ਤੋਂ ਬਾਅਦ ਜੇ ਉਹ ਇਹਨੂੰ ਖੇਤੀ ਨੂੰ ਅਪਣਾਉਂਦੇ ਨੇ ਤਾਂ ਇਹਦੇ 'ਚ ਪਰੇਸ਼ਾਨੀਆਂ ਥੋੜ੍ਹਾ ਜ਼ਿਆਦਾ ਹੋ ਜਾਂਦੀਆਂ। ਜਿਵੇਂ ਜੇ ਉਹਨਾਂ ਨੇ ਘਾਹ ਮਾਰਨਾ ਤੇ ਚਾਰ ਸੌ ਰੁਪਏ ਦੀ ਦਵਾਈ ਨਾਲ ਮਰ ਜਾਂਦਾ, ਕਿੱਥੇ ਉਹਨੂੰ ਗੋਡਣ ਲਈ ਦੋ ਢਾਈ ਹਜ਼ਾਰ ਤਿੰਨ ਹਜ਼ਾਰ ਲੇਬਰ ਲੱਗ ਜਾਂਦੀ ਹੈ। ਫਿਰ ਉਸ ਤੋਂ ਬਾਅਦ ਉਹਦੀ ਈਲਡ ਘੱਟ ਨਿਕਲਦੀ ਹੈ। ਪੁਰਾਤਨ ਬੀਜ ਬੀਜਣੇ ਪੈਂਦੇ ਨੇ, ਉਹਨਾਂ ਦੀ ਜਿਹੜੀ ਉਪਜ ਹੈ ਉਹ ਨਵੇਂ ਬੀਆਂ ਜਿੰਨੀ ਨਹੀਂ ਹੈਗੀ। ਤੇ ਉਹ ਸਾਰਾ ਕੁਛ ਮੱਦੇਨਜ਼ਰ ਰੱਖਦੇ ਹੋਏ ਫਿਰ ਜਿਹੜੇ ਅੱਗੋਂ ਲੈਣ ਵਾਲੇ ਕਸਟਮਰ ਨੇ ਉਹ ਕਿਤੇ ਉਹਨਾਂ ਦਾ ਸਾਥ ਨਹੀਂ ਦਿੰਦੇ, ਉਹ ਨਹੀਂ ਉਹਨੂੰ ਇਸ ਰੇਟ 'ਤੇ ਲੈਂਦੇ। ਇਹ ਝੂਠ ਦਾ ਹੀ ਦਬਦਬਾ ਸਾਰੇ ਪਾਸੇ ਬਣਿਆ ਹੋਇਆ। ਜਿਹੜੇ ਵੇਚਣ ਵਾਲੇ ਨੇ ਉਹ ਵੀ ਕਈ ਵਾਰੀ ਉਹਨਾਂ ਨੂੰ ਪਤਾ ਹੈ ਕਮਜ਼ੋਰੀ ਵੀ, ਹੁਣ ਲੋਕ ਇਹਦੇ ਬਾਰੇ ਅਵੇਅਰ ਹੋ ਗਏ ਵੀ ਉਹਨਾਂ ਨੂੰ ਪਤਾ ਜ਼ਹਿਰਾਂ ਸਾਨੂੰ ਮਾਰ ਰਹੀਆਂ ਨੇ, ਕੈਂਸਰ ਵਗੈਰੀਆਂ ਬਿਮਾਰੀਆਂ ਲੱਗ ਰਹੀਆਂ ਨੇ। ਉਹ ਵੀ ਕਈ ਵਾਰੀ ਵਿੱਚ ਜਿਹੜੇ ਵਿਚੋਲੇ ਹੁੰਦੇ ਨੇ ਉਹ ਸਬਜ਼ੀ ਲਿਜਾ ਕੇ ਕਿਸੇ ਦੂਸਰੇ ਤੋਂ ਮੰਡੀ 'ਚੋਂ ਲੈ ਕੇ ਤੇ ਕਹਿ ਦਿੰਦੇ ਵੀ ਅਸੀਂ ਔਰਗੈਨਿਕ ਲੈ ਕੇ ਵੇਚ ਰਹੇ ਹਾਂ। ਤਾਂ ਪਹਿਲਾਂ ਉਸ ਚੀਜ਼ ਨੂੰ ਵੈਰੀਫਾਈ ਕਰ ਲੈਣਾ ਚਾਹੀਦਾ ਵੀ ਇਹ ਕਿਸਾਨ ਹੈ ਜਿਹੜਾ ਔਰਗੈਨਿਕ ਕਰਦਾ ਕਿ ਨਹੀਂ ਕਰਦਾ। ਤੇ ਉਹਨੂੰ ਵੈਰੀਫਾਈ ਕਰਨ ਲਈ ਸਭ ਤੋਂ ਸੌਖਾ ਤਰੀਕਾ ਵੀ ਉਹਦੇ ਪਿੰਡ 'ਚੋਂ ਪੁੱਛੋ। ਜੇ ਉਹਦਾ ਪਿੰਡ ਉਹਨੂੰ ਰੱਜ ਕੇ ਗਾਲਾਂ ਕੱਢਦਾ ਵੀ ਇਹ ਪਾਗਲ ਹੈ, ਇਹਦਾ ਦਿਮਾਗ ਹਿੱਲ ਗਿਆ, ਫਿਰ ਸਮਝੋ ਵੀ ਇਹ ਬਿਲਕੁਲ ਔਰਗੈਨਿਕ ਕਰ ਰਿਹਾ।
ਕਿਸਾਨ ਨੇ ਕਿਸਾਨ ਇੱਧਰ ਆਉਣ ਨੂੰ ਤਿਆਰ ਨੇ, ਪਰ ਸਰਕਾਰਾਂ ਤਾਂ ਜਾਂ ਲੋਕ ਸਾਥ ਨਹੀਂ ਦਿੰਦੇ ਹੈਗੇ, ਲੋਕਾਂ ਨੂੰ ਆਦਤ ਬਣ ਗਈ ਸਾਰੀ ਇਹ।
ਹਾਂ, ਕੁਛ ਸਰਕਾਰਾਂ ਦਾ ਅਸੀਂ ਇਹ ਕਹਿ ਸਕਦੇ ਹਾਂ ਵੀ ਤੁਸੀਂ ਔਰਗੈਨਿਕ ਕਣਕ ਲੈ ਜਾਓ ਮੰਡੀ ਦੇ ਵਿੱਚ ਤੇ ਭਾਵੇਂ ਜ਼ਹਿਰ ਤੋਂ ਜਿੰਨਾ ਮਰਜ਼ੀ ਜ਼ਹਿਰ ਪਾ ਕੇ ਲੈ ਜਾਓ, ਤਾਂ ਉਹਨਾਂ ਕੋਲ ਕੋਈ ਪੈਮਾਨਾ ਨਹੀਂ ਜ਼ਹਿਰ ਨਾਪਣ ਦਾ, ਉਹ ਉਹਦਾ ਰੇਟ ਵੀ ਉਹੀ ਹੈ, ਉਹਦਾ ਰੇਟ ਵੀ ਉਹੀ ਹੈ। ਤਾਂ ਫਿਰ ਦੂਜੇ ਕਿਸਾਨ ਟਿੱਚਰਾਂ ਕਰਦੇ ਨੇ ਵੀ ਤੇਰੀ ਜੀਰੀ ਹੈ ਜਿਹੜੀ ਸਾਡੀ ਤਾਂ ਵੀਹ ਬਾਈ ਕੁਆਂਟਲ ਨਿਕਲ ਗਈ ਜਿਹੜੀ ਆ ਬਾਸਮਤੀ ਹੈ, ਤੇ ਤੇਰੀ ਬਾਰਾਂ ਕੁਆਂਟਲ ਨਿਕਲੀ ਹੈ, ਤੇ ਰੇਟ ਉਹੀ ਲੱਗਦਾ ਸੇਮ। ਸਗੋਂ ਮਨ ਕਰੇ ਉਹਨੂੰ ਲੈਣ ਵਾਲੇ ਘੱਟ ਹੋਣ ਵੀ ਇਹਦੀ ਵੱਧ ਫੁੱਲ ਦੀ ਦਿੱਖ ਸ਼ਾਇਦ ਉਨੀ ਨਾ ਹੋਵੇ, ਤਾਂ ਫਿਰ ਉਹ ਕਿਤੇ ਨਾ ਕਿਤੇ ਉਹਦਾ ਮਨ ਟੁੱਟਦਾ ਤੇ ਜਿਹੜੇ ਦੂਜੇ ਲੈਣ ਵਾਲੇ ਕਸਟਮਰ ਨੇ ਉਹ ਨਖਰੇ ਕਰਦੇ ਨੇ ਕਿਤੇ ਨਾ ਕਿਤੇ ਮੁੜ ਕੇ ਫਿਰ ਉਹ ਇਸ ਚੀਜ਼ ਤੋਂ ਪਿੱਛੇ ਹਟਦਾ ਜਾਂਦਾ।
ਜਿੰਨੀਆਂ ਬਿਮਾਰੀਆਂ ਵੱਧ ਰਹੀਆਂ ਨੇ ਹੁਣ, ਉਹਦਾ ਕਾਰਨ ਆਪਾਂ ਕਿਹਨੂੰ ਮੰਨੀਏ ਫਿਰ? ਆਪਾਂ ਇਹ ਕਿਸਾਨਾਂ ਨੂੰ ਮੰਨੀਏ ਜਾਂ ਫਸਲਾਂ ਨੂੰ ਮੰਨੀਏ ਜਾਂ ਆਪਣਾ ਕੀਟਨਾਸ਼ਕ ਦਵਾਈਆਂ ਜਿਹੜੀ ਆਪਾਂ ਆਮ ਤੌਰ 'ਤੇ ਵਰਤਦੇ ਹਾਂ ਘਰਾਂ ਦੇ ਵਿੱਚ, ਦੁੱਧ?
ਮਹਾਰਾਜ ਦੀ ਇੱਕ ਤੁਕ ਹੈ, ਮਹਾਰਾਜ ਕਹਿੰਦੇ ਮਨ ਜੀਤੇ ਜਗ ਜੀਤ। ਅਸੀਂ ਸੰਸਾਰ ਨੂੰ ਹਰ ਬੰਦਾ ਸੁਧਾਰਨਾ ਚਾਹੁੰਦਾ ਵੀ ਜੇ ਮੇਰੇ ਹੱਥ ਹੋਵੇ ਮੈਂ ਕਰਦਾ ਐ ਕਰਦਾ, ਪਰ ਖੁਦ ਨੂੰ ਕੋਈ ਨਹੀਂ ਸੁਧਾਰਨਾ ਚਾਹੁੰਦਾ। ਜੇ ਤੁਸੀਂ ਮਨ ਨੂੰ ਜਿੱਤ ਲਿਆ ਸਮਝੋ ਜੱਗ ਨੂੰ ਜਿੱਤ ਲਿਆ, ਮਨ ਜਿੱਤਣਾ ਐਡਾ ਮੁਸ਼ਕਲ ਹੈ। ਜੇ ਸਾਡੇ ਜਿਹੜੇ ਸ਼ਹਿਰਾਂ 'ਚ ਰਹਿਣ ਵਾਲੇ ਜਾਂ ਪਿੰਡਾਂ 'ਚ ਰਹਿਣ ਵਾਲੇ ਕੋਈ ਵੀ ਜਿਹੜੇ ਬਾਹਰੋਂ ਲੈ ਕੇ ਸਮਾਨ ਖਾਂਦੇ ਨੇ, ਇੱਕ ਦੁੱਧ ਪੀਣ ਵਾਲਾ ਬੰਦਾ ਜਦੋਂ ਜਾ ਕੇ ਉਹਦੇ ਨਾਲ ਉਲਝਣਬਾਜ਼ੀ ਕਰਦਾ ਵੀ ਮੈਨੂੰ ਪੰਜਾਹ ਰੁਪਈਏ ਚਾਹੀਦਾ, ਮੈਨੂੰ ਪਚਵੰਜਾ ਚਾਹੀਦਾ, ਮੈਨੂੰ ਅਠਵੰਜਾ ਚਾਹੀਦਾ, ਤੁਸੀਂ ਲੁੱਟ ਰਹੇ ਹੋ ਲੋਕਾਂ ਨੂੰ, ਤੇ ਫਿਰ ਤੁਹਾਨੂੰ ਲੱਗਦੇ ਹੋ ਵੀ ਤੁਸੀਂ ਇੰਨੀ ਬਾਰਗਨਿੰਗ ਕਰਕੇ ਤੇ ਉਹ ਤੁਹਾਨੂੰ ਪਿਓਰ ਦੇਣ ਦੀ ਕੋਸ਼ਿਸ਼ ਕਰੂਗਾ। ਤਾਂ ਤੁਸੀਂ ਜੇ ਫੈਮਿਲੀ ਡਾਕਟਰ ਰੱਖਦੇ ਹੋ ਤਾਂ ਫੈਮਿਲੀ ਕਿਸਾਨ ਕਿਉਂ ਨਹੀਂ ਰੱਖਦੇ? ਤੁਸੀਂ ਆਪਦੇ ਫੈਮਿਲੀ ਕਿਸਾਨ ਰੱਖੋ, ਤੁਸੀਂ ਉਹਨਾਂ ਨੂੰ ਕਹੋ ਵੀ ਤੁਸੀਂ ਇਹਦੇ 'ਚ ਜ਼ਹਿਰ ਮੁਕਤ ਜਿਹੜਾ ਖਾਣਾ ਉਹ ਡੰਗਰਾਂ ਨੂੰ ਪਾਓ। ਜੇ ਤੁਹਾਨੂੰ ਜੇਰ ਜੋ ਰੇਟ ਵਾਰਾ ਖਾਂਦਾ ਦੁੱਧ ਅੱਸੀ ਰੁਪਏ, ਨੱਬੇ ਰੁਪਏ, ਸੌ ਰੁਪਏ, ਇੱਕ ਸੌ ਦਸ ਰੁਪਏ, ਕਿੰਨਾ ਦੁੱਧ ਪੀਂਦੇ ਹੋਵੋਗੇ? ਦੋ ਲੀਟਰ, ਤਿੰਨ ਲੀਟਰ। ਤਾਂ ਦੁੱਧ ਜਾਂ ਤਾਂ ਪੀਣਾ ਹੀ ਛੱਡ ਦਿਓ, ਕੋਈ ਐਡੀ ਜ਼ਰੂਰੀ ਸਿਸਟਮ ਨਹੀਂ ਹੈਗਾ ਵੀ ਪੀਤੇ ਬਿਨਾਂ ਹੀ ਨਹੀਂ ਰਹਿਣਾ। ਬਸ ਪੰਜਾਬ 'ਚ ਅਸੀਂ ਜੰਮੇ ਪਲੇ ਹਾਂ, ਅਸੀਂ ਸ਼ੁਰੂ ਤੋਂ ਲੈ ਕੇ ਸਾਡੇ ਬਜ਼ੁਰਗ ਨੇ ਜਿਹੜੇ, ਉਹ ਸਾਡੇ ਜਿਹੜੇ ਸ਼ਹਿਰਾਂ ਵਾਲੇ ਨੇ, ਇਹ ਵੀ ਨੱਬੇ ਪਰਸੈਂਟ ਪਹਿਲਾਂ ਸਾਡੇ ਹੀ ਹੁੰਦੇ ਸੀ, ਸਾਡੇ ਪਿੰਡਾਂ 'ਚ ਹੀ ਗਏ ਨੇ। ਤਾਂ ਸਾਰੇ ਦੁੱਧ ਦਾ ਜਿਹੜਾ ਹੈਗਾ ਪ੍ਰੋਡਕਟ ਬਣੇ ਤੇ ਦੁੱਧ ਜਿਹੜਾ ਖਾਣ ਪੀਣ ਵਾਲੇ ਨੇ, ਤਾਂ ਇਹ ਉਹਦੇ 'ਚ ਕਿਸਾਨ ਨਾਲ ਉਲਝਣਬਾਜ਼ੀ 'ਚ ਪੈ ਕੇ ਨਕਲੀ ਦੁੱਧ ਆ ਜਿਹੜਾ ਹੁਣ ਬਹੁਤ ਜ਼ਿਆਦਾ ਹੋ ਗਿਆ। ਤਾਂ ਅਸੀਂ ਜਿਹੜਾ ਕੰਪੈਰੀਜ਼ਨ ਕਰਦੇ ਹਾਂ ਦੁੱਧ ਦਾ, ਉਹ ਨਕਲੀ ਦੁੱਧ ਨਾਲ ਕਰ ਲੈਂਦੇ ਵੀ ਫਲਾਣਾ ਦਾ ਪੰਜਾਹ ਦਿੰਦਾ, ਤੂੰ ਸੱਤਰ ਕਿਸ ਚੀਜ਼ ਦੇ ਮੰਗਦਾ। ਤਾਂ ਇਹ ਇਹਨਾਂ ਨੂੰ ਫੈਮਿਲੀ ਕਿਸਾਨ ਰੱਖਣੇ ਚਾਹੀਦੇ ਨੇ, ਉਹਨਾਂ ਨਾਲ ਕੋਆਪਰੇਟ ਕਰਨਾ ਚਾਹੀਦਾ, ਉਹਨਾਂ ਨੂੰ ਵੀ ਇਹਨਾਂ ਨਾਲ ਕਰਨਾ ਚਾਹੀਦਾ ਤੇ ਐਵੇਂ ਆਪਸ ਦੇ ਵਿੱਚ ਇੱਕ ਰਿਸ਼ਤਾ ਬਣਾ ਕੇ ਤੇ ਖਾਣਾ ਪੀਣ ਦੀ ਚੈਨ ਹੈ ਜਿਹੜੀ ਆਪਦੀ ਸੁਧਾਰਨੀ ਚਾਹੀਦੀ ਹੈ, ਤਾਂ ਕਿ ਅਸੀਂ ਇਹ ਮਰਨੋਂ, ਉਮਰ ਤੋਂ ਪਹਿਲਾਂ ਮਰਨੋਂ ਬਚੀਏ। ਹਾਂ ਬਿਲਕੁਲ ਜੀ, ਜਦੋਂ ਸਾਡਾ ਖਾਣਾ ਪੀਣਾ ਸੁਧਰ ਜੂਗਾ, ਤੁਸੀਂ ਨਕਲੀ ਦੁੱਧ ਲੈ ਲੈ ਬੱਚਿਆਂ ਨੂੰ ਪਿਆਓਗੇ, ਤੁਸੀਂ ਸੋਚਦੇ ਹੋ ਵੀ ਉਹ ਕੁਪੋਸ਼ਣ ਦਾ ਸ਼ਿਕਾਰ ਨਹੀਂ ਹੋਣਗੇ, ਕੀ ਉਹ ਗਰੋਥ ਸਹੀ ਕਰਨਗੇ, ਕੀ ਤੁਹਾਨੂੰ ਕੋਲੇਸਟ੍ਰੋਲ ਨਹੀਂ ਹੋਊਗਾ? ਤਾਂ ਜ਼ਹਿਰ ਖਾ ਕੇ ਤਾਂ ਮਰਨਾ ਹੀ ਹੈ। ਤਾਂ ਅਸੀਂ ਉਹਦੇ ਤੋਂ ਛੱਡ ਕੇ ਥੋੜ੍ਹਾ ਜਿਹਾ ਸੁਧਾਰ ਵੱਲ ਨੂੰ ਹੋਵਾਂਗੇ ਤਾਂ ਸਿਸਟਮ ਸੁਧਰਨਾ ਸ਼ੁਰੂ ਹੋ ਜਾਊ। ਹਾਂ ਬਿਲਕੁਲ ਜੀ, ਆਹ ਐਤਕੀ ਦੀ ਵੀ ਰਿਪੋਰਟ ਹੈਗੀ ਹੈ ਤੇਈ ਚੌਵੀ ਦੀ, ਵੀ ਇਹਦਾ ਇੱਕ ਸਾਲ ਦੀ ਰਿਪੋਰਟ ਦੇ ਮੁਤਾਬਕ ਵੀ ਜੋ ਕਿਸਾਨਾਂ ਤੋਂ ਫਸਲਾਂ ਐਮ ਐਸ ਪੀ ਤੋਂ ਘੱਟ ਰੇਟ 'ਤੇ ਖਰੀਦੀਆਂ ਗਈਆਂ, ਜਿਵੇਂ ਦਾਲਾਂ ਨੇ, ਛੋਲੇ ਨੇ, ਇਹ ਫਸਲਾਂ ਤਕਰੀਬਨ ਹੀ ਤੇਲ ਵਾਲੀਆਂ ਫਸਲਾਂ ਨੇ ਘੱਟ ਰੇਟਾਂ 'ਤੇ ਖਰੀਦੀਆਂ ਜਾਂਦੀਆਂ ਮੰਡੀ ਦੇ ਵਿੱਚ। ਅਤੇ ਜਿਹੜੀ ਦੋ ਫਸਲਾਂ 'ਤੇ ਐਮ ਐਸ ਪੀ ਹੈ, ਕਣਕ ਝੋਨੇ 'ਤੇ, ਉਹ ਵੀ ਸਿਰਫ ਪੰਜਾਬ ਹਰਿਆਣੇ 'ਚ ਹੀ ਹੈ, ਬਾਕੀ ਯੂਪੀ ਵਗੈਰਾ ਜਾਂ ਜਿੰਨੇ ਵੀ ਸਾਡੇ ਰਾਜ ਨੇ ਉਹ ਬਿਨਾਂ ਐਮ ਐਸ ਪੀ ਤੋਂ ਹੀ ਚੱਲ ਰਹੇ ਨੇ। ਤਾਂ ਉਹ ਸਿਰਫ ਉਹਨਾਂ ਦਾ ਘਾਟਾ ਤੇ ਜੋ ਸਰਕਾਰ ਨੇ ਫਸਲ ਸਾਡੇ ਤੋਂ ਖਰੀਦ ਕੇ ਘੱਟ ਮੁੱਲ 'ਤੇ ਅਤੇ ਉਹਦੇ 'ਤੇ ਟੈਕਸ ਵਗੈਰਾ ਲਾ ਕੇ ਬਾਹਰ ਵੇਚੀ, ਸਿਰਫ ਉਹ ਘਾਟਾ ਜਿਹੜਾ ਉਹ ਚੌਦਾਂ ਲੱਖ ਪਚੱਤਰ ਹਜ਼ਾਰ ਕਰੋੜ ਰੁਪਏ ਦਾ ਸਿਰਫ ਇੱਕ ਸਾਲ ਦਾ। ਤਾਂ ਜੇ ਉਹ ਪੈਸਾ ਅਗਾਹੇ ਬਗਾਹੇ ਕਿਸਾਨ ਨੂੰ ਦਿੱਤਾ ਜਾਂਦਾ ਤਾਂ ਉਹਦਾ ਜੀਵਨ ਸੁਧਰਦਾ, ਉਹਦੀ ਜੀਵਨ ਸ਼ੈਲੀ ਸੁਧਰਦੀ, ਉਹ ਗਰੋਥ ਕਰਦਾ। ਜਿਹੜੇ ਸਾਡੇ ਨਾਲ ਸਾਡੇ ਭਰਾ ਨੇ, ਮਜ਼ਦੂਰ ਨੇ, ਜਿਹੜੇ ਸਾਡੇ ਨਾਲ ਕੰਮ ਕਰਦੇ ਨੇ, ਸਾਡੇ ਹੱਥ ਪੜੱਥੀ ਪਵਾਉਂਦੇ ਨੇ, ਜੇ ਸਾਡੇ ਕੋਲ ਕੁਛ ਹੋਊਗਾ ਤਾਂ ਅਸੀਂ ਉਹਨਾਂ ਨੂੰ ਵੀ ਦਾਂਗੇ, ਉਹਨਾਂ ਦਾ ਵੀ ਜੀਵਨ ਜਿਹੜਾ ਉਹ ਸੁਧਾਰ ਵੱਲ ਆਊਗਾ। ਤਾਂ ਕਿਤੇ ਨਾ ਕਿਤੇ ਇਸ ਚੀਜ਼ ਵੱਲ ਧਿਆਨ ਦੇਣਾ ਚਾਹੀਦਾ ਵੀ ਸਭ ਦੀ ਸਮਾਜ ਦੇ ਵਿੱਚ ਰਹਿੰਦੇ ਹੋਏ ਇੱਛਾ ਹੈ ਵੀ ਸਾਡੇ ਬੱਚੇ ਅੱਛੇ ਸਕੂਲਾਂ 'ਚ ਪੜ੍ਹਨ, ਅਸੀਂ ਵਧੀਆ ਲੀੜੇ ਪਾਈਏ, ਸਾਡੇ ਕੋਲ ਸਾਧਨ ਜਾਣ ਪਾਉਣ ਨੂੰ ਅੱਛਾ ਹੋਵੇ, ਰਹਿਣ ਨੂੰ ਇੱਕ ਅੱਛਾ ਘਰ ਹੋਵੇ ਵੀ ਉੱਤੇ ਡਿੱਗ ਕੇ ਨਾ ਮਰ ਜਾਈਏ। ਤਾਂ ਉਹ ਬੁਨਿਆਦੀ ਸਹੂਲਤਾਂ ਵੀ ਤਾਂ ਹੀ ਮਿਲਣਗੀਆਂ ਜੇ ਸਾਡੇ ਕੋਲ ਕਿਸੇ ਚੀਜ਼ ਦੀ ਆਮਦਨ ਹੈਗੀ ਹੈ।
ਇੱਧਰ ਲੋਕ ਆਉਣ ਦੀ ਜ਼ਰੂਰਤ ਹੈਗੀ ਇਸ ਟਾਈਮ ਅੱਜ?
ਕਿਸ ਚੀਜ਼ ਦੀ?
ਇਸ ਟਾਈਮ ਇੱਧਰ ਆਉਣ ਲੋਕਾਂ ਨੂੰ ਆਉਣ ਦੀ ਜ਼ਰੂਰਤ ਹੈਗੀ?
ਹਾਂ ਬਿਲਕੁਲ ਜੀ, ਜ਼ਰੂਰਤ ਹੈ, ਪਰ ਆਊਗਾ ਤਾਂ ਕੋਈ ਤਾਂ ਹੀ ਨਾ ਜੇ ਉਹਦੀ ਮੰਗ ਹੋਊਗੀ। ਬਿਨਾਂ ਮੰਗ ਤੋਂ ਤੁਸੀਂ ਕੋਈ ਚੀਜ਼ ਪੈਦਾ ਕਰ ਲਓ, ਵਿਕੂਗੀ ਨਹੀਂ ਤਾਂ ਮੰਗ ਕਰੂਗੀ ਵੀ ਕੀ? ਤਾਂ ਉਹ ਮੰਗ ਤੁਸੀਂ ਪੈਦਾ ਕਰਨੀ ਹੈ। ਤੁਸੀਂ ਆਪਦੇ ਤੁਹਾਡੇ ਟੱਚ 'ਚ, ਹਰ ਬੰਦੇ ਦੇ ਟੱਚ 'ਚ ਕੋਈ ਨਾ ਕੋਈ ਬੰਦਾ ਹੁੰਦਾ। ਮੇਰੇ ਟੱਚ ਜਿਵੇਂ ਸੌ ਬੰਦਾ, ਮੇਰੇ ਟੱਚ ਦੁੱਧ ਵਾਲਾ ਵੀ ਹੈ, ਮੇਰੇ ਟੱਚ 'ਚ ਬਿਜਲੀ ਵਾਲਾ, ਕੱਪੜੇ ਵਾਲਾ। ਐਵੇਂ ਜਿਹੜੇ ਕੱਪੜੇ ਵਾਲੇ, ਬਿਜਲੀ ਵਾਲੇ ਨੇ, ਉਹਨਾਂ ਦੇ ਟੱਚ 'ਚ ਵੀ ਕਿਸਾਨ ਹੁੰਦੇ ਹੀ ਨੇ, ਉਹਨਾਂ ਦੇ ਕਸਟਮਰ ਹੁੰਦੇ ਨੇ, ਗਾਹਕ ਹੁੰਦੇ ਨੇ। ਤਾਂ ਉਹਨਾਂ ਨਾਲ ਆਦਾਨ ਪ੍ਰਦਾਨ ਹੀ ਕਰ ਲੈਣ ਵੀ ਤੁਸੀਂ ਸਾਨੂੰ ਵਧੀਆ ਖਾਣਾ ਜਿਹੜਾ ਉਹ ਪ੍ਰੋਵਾਈਡ ਕਰਾਓ ਤੇ ਸਾਡੇ ਕੋਲ ਜੋ ਹੋਊਗਾ ਅਸੀਂ ਉਹ ਮੁੜ ਕੇ ਹਿਸਾਬ ਕਿਤਾਬ ਕਰ ਲਓ, ਜੋ ਥੋੜ੍ਹਾ ਬਹੁਤਾ ਵਾਧ ਘਾਟ ਹੁੰਦੀ ਆ ਉਹ ਆਪਦਾ ਬਹਿ ਕੇ ਨਿਪਟੇਰ ਲਓ। ਸਾਡੇ ਕੋਲ ਇੱਥੇ ਜ਼ਿਆਦਾ ਤਾਂ ਗ੍ਰੀਨਰੀ ਦਾ, ਜਿਵੇਂ ਤੁਸੀਂ ਪਹਿਲਾਂ ਮੈਂ ਦੱਸਿਆ ਵੀ ਇਹ ਇੱਕ ਨੈਚੁਰਲ ਫਾਰਮ ਹੈ। ਸਾਡੇ ਕੋਲ ਪਲਾਂਟੇਸ਼ਨ ਸਭ ਤੋਂ ਜ਼ਿਆਦਾ ਹੈ, ਆਕਸੀਜਨ ਅੱਛੀ ਹੈ। ਸਾਡੇ ਕੋਲ ਜਿਵੇਂ ਪੁਰਾਣੀਆਂ ਚੀਜ਼ਾਂ ਸੀ, ਜਿਵੇਂ ਮੈਡੀਟੇਸ਼ਨ ਹੱਟ ਹੈਗੀ ਹੈ ਇੱਕ ਸਾਡੇ ਕੋਲ, ਉਹ ਕਾਨਿਆਂ ਦੀ ਬਣੀ ਹੋਈ ਹੈ। ਹੱਟਾਂ ਬਣਾਈਆਂ ਅਸੀਂ ਬਾਹਰ, ਉਹ ਵੀ ਸਾਰੀਆਂ ਕਾਨਿਆਂ ਦੀਆਂ ਬਣਾਈਆਂ ਨੇ, ਯਮੁਨਾ ਨਗਰ ਤੋਂ ਬੁਲਾਏ ਕਾਰੀਗਰ, ਕਿਉਂਕਿ ਪੰਜਾਬ 'ਚ ਤਾਂ ਹੁਣ ਕਾਰੀਗਰ ਹੀ ਨਹੀਂ ਰਹੇ, ਅਸੀਂ ਬਣਵਾਉਂਦੇ ਹੀ ਨਹੀਂ। ਤਾਂ ਹਰ ਪਲਾਂਟ ਹੈ ਜਿਹੜਾ ਅਸੀਂ ਕਿਤੇ ਨਾ ਕਿਤੇ ਗਵਾ ਬੈਠੇ, ਇਹਦੀ ਹਰੀ ਕ੍ਰਾਂਤੀ ਦੀ ਲਾ ਲਓ ਜਾਂ ਨਵੇਂ ਜ਼ਮਾਨੇ ਦੀ ਦੌੜ ਦੇ ਵਿੱਚ, ਪੱਛਮੀ ਸਭਿਅਤਾ ਦੇ ਵਿੱਚ।
ਪੈਸਾ ਵੀ ਮੁੱਖ ਰਹਿ ਗਿਆ।
ਸਾਨੂੰ ਲੱਗਦਾ ਵੀ ਸ਼ਾਇਦ ਪੈਸੇ ਨਾਲ ਜੀਵਨ ਸੁਧਰ ਜੂਗਾ, ਪਰ ਇਸ ਤਰ੍ਹਾਂ ਨਹੀਂ ਹੈਗਾ, ਪੈਸੇ ਨਾਲ ਜੀਵਨ ਨਹੀਂ ਸੁਧਰ ਸਕਦਾ। ਮਨ ਦੀ ਸੰਤੁਸ਼ਟੀ ਮੇਨ ਜ਼ਰੂਰੀ ਹੈ। ਤੇ ਜਿਹੜੇ ਬੰਦੇ ਦੇ ਸ਼ੂਗਰ ਹੈ, ਖਾ ਨਹੀਂ ਸਕਦਾ ਕੁਛ, ਉਹ ਪੈਸਾ ਕਿਹੜਾ ਉੱਤੇ ਰੱਖ ਕੇ ਲੈ ਕੇ ਜਾਣਾ। ਤਾਂ ਮੇਨ ਪਹਿਲਾਂ ਆਪਦੇ ਜੀਵਨ ਨੂੰ ਸੁਧਾਰਨ ਦੀ ਕੋਸ਼ਿਸ਼ ਕਰੋ।
ਕਿੰਨੇ ਕੁ ਗੈਦਰਿੰਗ ਦਾ ਪ੍ਰੋਗਰਾਮ ਇੱਥੇ, ਕਿਸ ਤਰ੍ਹਾਂ ਦਾ ਪ੍ਰੋਗਰਾਮ ਹੁੰਦਾ, ਕੀ ਦਿੱਤਾ ਜਾਂਦਾ ਖਾਣ ਪੀਣ ਦੇ ਵਿੱਚ?
ਮੇਨ ਅਸੀਂ ਸਕੂਲ ਕਾਲਜਸ ਤੇ ਜਿਹੜੇ ਸਾਡੇ ਕੋਲ ਫੈਮਿਲੀਜ਼ ਨੇ, ਉਹ ਇੱਥੇ ਵਿਜ਼ਿਟ ਕਰਦੀਆਂ ਰਹਿੰਦੀਆਂ ਨੇ।
ਛੁੱਟੀ ਬਾਤ ਛੁੱਟੀ ਬਾਤ
ਤੇ ਬਾਕੀ ਅਸੀਂ ਅਪੀਲ ਵੀ ਕਰਦੇ ਹਾਂ ਵੀ ਜਿਵੇਂ ਮੈਰਿਜ ਕਰਦੇ ਨੇ ਲੋਕ ਜਾਂ ਬਰਥਡੇ ਪਾਰਟੀਜ਼, ਆਪਣਾ ਰਿੰਗ ਸੈਰੇਮਨੀਜ਼, ਤਾਂ ਉਹ ਇੱਥੇ ਕਰ ਸਕਦੇ ਨੇ ਸਾਡੇ ਕੋਲ। ਕੁਦਰਤ ਦੀ ਗੋਦ ਦੇ ਵਿੱਚ ਬੈਠ ਕੇ ਫੰਕਸ਼ਨ ਕਰਨ ਦਾ ਆਨੰਦ ਵੱਖਰਾ, ਪਰ ਦਿੱਕਤ ਥੋੜ੍ਹੀ ਜਿਹੀ ਇਹ ਹੈ ਵੀ ਅਸੀਂ ਦਾਰੂ ਤੇ ਜਿਹੜੀ ਹੈਗੀ ਆ ਨਾਨ ਵੈਜ ਵਗੈਰਾ ਉਹਨੂੰ ਪ੍ਰਮੋਟ ਨਹੀਂ ਕਰਦੇ। ਸਾਨੂੰ ਲੱਗਦਾ ਵੀ ਜੋ ਰੱਬ ਦੀ ਦਾਤ ਹੈ ਉਹੀ ਖਾਣੀ ਚਾਹੀਦੀ ਹੈ। ਤਾਂ ਉਹ ਉਹ ਹਰ ਵਿਆਹ ਦੇ ਵਿੱਚ ਮੈਨੂੰ ਲੱਗਦਾ ਉਹ ਲਾਜ਼ਮੀ ਹੁੰਦਾ ਜਾਂਦਾ। ਤੇ ਜਿਹੜੇ ਵੀਰ ਉਸ ਚੀਜ਼ ਤੋਂ ਗੁਰੇਜ਼ ਕਰਦੇ ਨੇ, ਉਹਨਾਂ ਨੂੰ ਲੱਗਦਾ ਵੀ ਐਸੀ ਕੋਈ ਜਗ੍ਹਾ ਹੀ ਨਹੀਂ ਰਹੀ ਵੀ ਜਿੱਥੇ ਉਹ ਆਪਦਾ ਉਹ ਫੰਕਸ਼ਨ ਕਰ ਸਕਣ, ਉਹ ਸਾਨੂੰ ਸੇਵਾ ਦਾ ਮੌਕਾ ਤੋਂ ਸਾਡੇ ਕੋਲ ਆਓ।
ਰੇਟ ਵਗੈਰਾ ਕੋਈ ਜਾਇਜ਼ ਬਿਲਕੁਲ ਨਹੀਂ ਸ਼ਹਿਰ ਨਾਲੋਂ।
ਰੇਟ ਬਿਲਕੁਲ ਜਾਇਜ਼ ਨੇ ਜੀ। ਉਹ ਕੋਈ ਇਹ ਕੋਈ ਪੈਲਸ ਥੋੜ੍ਹਾ ਵੀ ਅਸੀਂ ਉਹਨਾਂ ਤੋਂ ਪੰਜ ਚਾਰ ਲੱਖ ਰੁਪਈਆ ਇੱਥੇ ਬੈਠਣ ਦਾ ਹੀ ਲਾਂਗੇ। ਜੋ ਖਾਣ ਪੀਣ ਦਾ ਸਾਡੇ ਕੋਲ ਕੰਟੀਨ ਹੈਗੀ ਆ, ਫਾਸਟ ਫੂਡ ਸਾਰਾ ਸਾਡੇ ਕੋਲ ਅਵੇਲੇਬਲ ਹੈ, ਤੇ ਉਹਦੇ ਲਈ ਅਸੀਂ ਉਸ ਦਿਨ ਲਈ ਉਹਨਾਂ ਨੂੰ ਸ਼ੈਫ ਹੈ ਜਿਹੜਾ ਪ੍ਰੋਵਾਈਡ ਕਰਾ ਦਿੰਦੇ ਹਾਂ।
ਖਾਣ ਪੀਣ ਦਾ ਅਰੇਂਜਮੈਂਟ ਸਾਰਾ।
ਵੀ ਖਾਣਾ ਪੀਣਾ ਉਹ ਸਭ ਨੈਚੁਰਲ ਸਾਡੇ ਕੋਲ। ਅਸੀਂ ਕੋਈ ਇਸ ਤਰ੍ਹਾਂ ਦਾ ਕੁਝ ਬੰਦੇ ਬਣਾਉਣ ਵਾਲੇ ਸ਼ੈਫ ਹੀ ਨੇ, ਉਹ ਰਹਿਣਾ ਉਹ ਕਿਚਨ ਵਗੈਰਾ ਉਹਨਾਂ ਸੈੱਲ ਗੰਦਗੀ ਉੱਥੇ ਬੈਠੇ ਰਹਿੰਦੇ ਨੇ। ਤਾਂ ਸਾਡੇ ਕੋਲ ਇਸ ਤਰ੍ਹਾਂ ਕੁਝ ਨਹੀਂ। ਸਾਡੇ ਦਾ ਜਿਹੜੇ ਸ਼ੈਫ ਨੇ ਉਹ ਵੀ ਸਾਡੇ ਭਰਾ, ਸਾਡੇ ਨਾਲ ਦੇ ਮੇਰੇ ਭਰਾ ਹੀ ਨੇ, ਤਾਂ ਉਹ ਸਾਰੇ ਬਿਲਕੁਲ ਉਹਨਾਂ ਦਾ ਕੋਈ ਵੀ ਅਸੀਂ ਗੰਦਗੀ ਵਾਲਾ ਸਾਡੇ ਕੋਲ ਕੋਈ ਕਨਸੈਪਟ ਨਹੀਂ ਹੈ।
ਸਰਦੀਆਂ 'ਚ ਕੋਈ ਨਵੀਂ ਆਈਟਮ ਸ਼ੁਰੂ ਕਰਨ ਜਾ ਰਹੇ, ਜਿਵੇਂ ਤੁਸੀਂ ਕਹਿ ਰਹੇ ਸੀ ਮੱਕੀ ਦੀ ਰੋਟੀ ਸਰ੍ਹੋਂ ਦਾ ਸਾਗ ਵਗੈਰਾ ਜੋ ਖਾਣਾ ਪੀਣਾ,
ਹਾਂ, ਸਿਆਲ ਦੇ ਵਿੱਚ ਸਾਡਾ ਹੈਗਾ ਵੀ ਅਸੀਂ ਵਗੈਰਾ ਵਰਕ ਕਰ ਰਹੇ ਹਾਂ ਵੀ ਜਿਵੇਂ ਪ੍ਰੀ ਵੈਡਿੰਗ ਸ਼ੂਟਿੰਗਾਂ ਵਗੈਰਾ ਵਿਆਹ ਵਗੈਰਾ ਦੀਆਂ ਕਰਦੇ। ਤੇ ਅਸੀਂ ਇਨ ਫਿਊਚਰ ਜਿਵੇਂ ਸਾਡਾ ਟ੍ਰੈਡੀਸ਼ਨਲ ਫੂਡ ਹੈ ਜਿਹੜਾ ਵੀ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਦੀ ਦਾਲ ਤੇ ਕੋਈ ਇੱਕ ਅੱਧੀ ਆਈਟਮ ਪਨੀਰ, ਉਹ ਉਹਨਾਂ ਕੁ ਅਸੀਂ ਜੋ ਤੌੜੀ ਦੇ ਬਣਦਾ ਸੀ ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਦੇਣ ਦੀ।
ਰੋਡ ਵਗੈਰਾ ਕਿਹੜੀ ਤੇ ਪੈਂਦਾ, ਕਿੰਨੀ ਡਿਸਟੈਂਸ ਤੇ ਹੈਗਾ, ਕਿੱਥੇ ਹੈਗਾ?
ਇਹ ਪਾਤੜਾਂ ਤੋਂ ਦਸ ਕਿਲੋਮੀਟਰ ਦੇ ਕਰੀਬ ਹੈ। ਇਹ ਜੇ ਤੁਸੀਂ ਨੈਸ਼ਨਲ ਹਾਈਵੇ ਇਕਹੱਤਰ ਐਨ ਐਚ ਇਕਹੱਤਰ ਨੂੰ ਜਾਂਦੇ ਹੋ ਆਪਣਾ ਦਿੱਲੀ ਵਾਲੇ ਰੋਡ ਤੇ, ਤੇ ਸੁਤਰਾਣਾ ਰਸਤੇ ਕਸਬਾ ਆਉਂਦਾ, ਉਹ ਉਹਦੇ ਤੋਂ ਤੁਸੀਂ ਪੁਲ ਤੋਂ ਨੀਚੇ ਦੀ ਹੋ ਕੇ ਥੋੜ੍ਹਾ ਸਾਈਡ ਆ ਕੇ ਤੇ ਉੱਥੇ ਪਿੰਡ ਪੈਨ ਤੇ ਅੱਗੇ ਪਿੰਡ ਨੂਰ। ਨੈਸ਼ਨਲ ਹਾਈਵੇ ਤੋਂ ਜਸਟ ਢਾਈ ਕਿਲੋਮੀਟਰ ਹੈ, ਪੈਨ ਤੋਂ ਦੋ ਕਿਲੋਮੀਟਰ ਹੈ। ਤੇ ਰੋਡ ਤੋਂ ਥੋੜ੍ਹਾ ਹਟਵਾਂ ਤਾਂ ਬਣਾਇਆ ਵੀ ਆ ਖੜਕਾ ਗੱਡੀਆਂ, ਸ਼ੋਰ ਸ਼ਰਾਬਾ, ਥੋੜ੍ਹਾ ਇਕਾਂਤ ਪੀਸਫੁਲ ਜਗ੍ਹਾ ਦੇਣ ਦੀ ਕੋਸ਼ਿਸ਼ ਕੀਤੀ। ਇੰਨੇ ਖੜਕ ਸ਼ੋਰ ਸ਼ਰਾਬੇ ਦੇ ਵਿੱਚ ਚਿੜੀਆਂ ਨਹੀਂ ਰਹਿੰਦੀਆਂ। ਤਾਂ ਸਾਡਾ ਜਿਹੜਾ ਕਨਸੈਪਟ ਹੈ ਚਿੜੀਆਂ ਦਾ, ਤਿਤਲੀਆਂ ਦਾ, ਜੋ ਸਾਡੇ ਉਹ ਸਾਡੇ ਜੀਵਨ ਦਾ ਹਿੱਸਾ ਸੀ ਕਿਤੇ ਨਾ ਕਿਤੇ, ਜਿਹੜੇ ਅਸੀਂ ਆਪ ਮੁਹਾਰੇ ਅਸੀਂ ਰਾਖਸ਼ ਬਣ ਗਏ, ਅਸੀਂ ਸਾਰਿਆਂ ਨੂੰ ਖਤਮ ਕਰਕੇ ਤੇ ਇਕੱਲੇ ਹੀ ਸੋਚਦੇ ਹਾਂ ਵੀ ਅਸੀਂ ਸਰਵਾਈਵ ਕਰਾਂਗੇ, ਇਸ ਤਰ੍ਹਾਂ ਨਹੀਂ ਹੋ ਸਕਦਾ। ਤੇ ਮੌਲਵੀ ਵਾਲੇ ਤੋਂ ਜਦੋਂ ਤੁਸੀਂ ਪਾਤੜਾਂ ਤੋਂ ਮੂਨਕ ਵੱਲ ਨੂੰ ਜਾਂਦੇ ਹੋ ਤਾਂ ਇੱਥੇ ਰਸਤੇ 'ਚ ਇੱਕ ਕਸਬਾ ਮੌਲਵੀ ਵਾਲਾ ਆਉਂਦਾ, ਉਹਦੇ ਤੋਂ ਦੋ ਕਿਲੋਮੀਟਰ ਹੈ। ਜਾਂ ਤੁਸੀਂ ਥੋੜ੍ਹਾ ਜਿਹਾ ਹੋਰ ਫਿਰ ਮੂਨਕ ਤੋਂ ਅੱਗੇ ਜਾਂਦੇ ਹੋ, ਖਾਂਗ ਆਉਂਦਾ, ਖਾਂਗ ਤੋਂ ਦੋ ਢਾਈ ਕਿਲੋਮੀਟਰ ਹੈ। ਖਨੌਰੀ ਤੋਂ ਆਉਂਦੇ ਹੋ ਤਾਂ ਜੋਗੇ ਵਾਲੇ ਤੋਂ ਦੋ ਤਿੰਨ ਕਿਲੋਮੀਟਰ ਹੈ। ਵੀ ਇਹ ਸੈਂਟਰ ਦੇ ਵਿੱਚ ਬਣਿਆ ਹੋਇਆ ਜਿਹੜਾ ਕੰਸੈਪਟ ਹੈ ਨੂਰਪੁਰੇ ਪਿੰਡ। ਜਿਹੜੇ ਸਾਡੇ ਇੱਥੇ ਮੇਰੀ ਉਮਰ ਦੇ ਜਾਂ ਮੇਰੇ ਤੋਂ ਉਮਰ ਦੇ ਆਉਂਦੇ ਨੇ ਤਾਂ ਉਹਨਾਂ ਨੂੰ ਸਾਡੇ ਰਵਾਇਤੀ ਰੁੱਖਾਂ ਦਾ ਹੀ ਨਹੀਂ ਪਤਾ ਵੀ ਕਿਹੜੇ ਸੀ। ਜਦੋਂ ਅਸੀਂ ਵਿਖਾਉਂਦੇ ਹਾਂ ਰਵਾਇਤੀ ਰੁੱਖ ਵੀ ਆ, ਫਰਮਾਹ ਸਾਡਾ ਰੁੱਖ ਹੈ, ਇਹ ਢੱਕ ਸਾਡਾ ਰੁੱਖ ਹੈ, ਇਹ ਜੰਗਲ ਜਲੇਬੀ, ਬਾਲਮ ਖੀਰਾ, ਤਾਂ ਉਹ ਬੜੇ ਹੈਰਾਨ ਹੁੰਦੇ ਨੇ ਉਹ ਚੀਜ਼ ਵੇਖ ਕੇ। ਉਹ ਆਂਹਦੇ ਨੇ, ਅੱਛਾ ਇਹ ਵੇਖਿਆ ਨਹੀਂ ਸੀ ਕਦੇ, ਅਸੀਂ ਵੇਖਿਆ ਨਹੀਂ। ਤੇ ਅਸੀਂ ਤਾਂ ਹੁਣ ਇੱਕ ਸਫੈਦਾ ਦੇ ਟਾਹਲੀ ਨੂੰ ਹੀ ਆਪਦੇ ਰੁੱਖ ਸਮਝ ਲਿਆ ਜਿਹੜਾ ਅਸੀਂ ਵੇਚ ਕੇ ਖਾ ਜਾਈਏ, ਬਾਕੀਆਂ ਨੂੰ ਤਾਂ ਅਸੀਂ ਕਿਤੇ ਨਾ ਕਿਤੇ ਖਤਮ ਹੀ ਕਰਤਾ। ਤੇ ਸਾਡੀ ਉਹ ਵੀ ਕੋਸ਼ਿਸ਼ ਹੈ ਵੀ ਸਾਡੇ ਕੋਲ ਪੈਂਤੀ ਤੋਂ ਚਾਲੀ ਤਰ੍ਹਾਂ ਦੇ ਰਵਾਇਤੀ ਰੁੱਖ ਜਿਹੜੇ ਅਸੀਂ ਗਵਾ ਬੈਠੇ, ਇਹਨੂੰ ਆਪਦੇ ਨਵਾਂ ਨਿਊ ਜਨਰੇਸ਼ਨ ਭਵਿੱਖ ਦੇ ਵਿੱਚ ਜਾਣ ਲਈ ਤਾਂ ਅਸੀਂ ਉਹ ਰੱਖੇ ਹੋਏ ਨੇ ਵੀ ਕੱਲ੍ਹ ਨੂੰ ਇਹਨਾਂ ਦੇ ਬੀਜ ਵਗੈਰਾ ਅਸੀਂ ਸਾਂਭ ਕੇ ਰੱਖ ਸਕੀਏ ਤੇ ਆਪਦੇ ਪੰਜਾਬ ਦੀ ਜਿਹੜੀ ਝਲਕ ਹੈ ਉਹਨੂੰ ਪਛਾਣ ਸਕੀਏ।
ਅਪੀਲ ਕੀ ਕਰਦੇ ਹੋ ਜਿਹੜੇ ਨੌਜਵਾਨ ਪੀੜ੍ਹੀ ਹੈ, ਬੱਚਿਆਂ ਨੂੰ ਲੈ ਕੇ ਆਉਣ, ਬੱਚਿਆਂ ਨੂੰ ਦਿਖਾਣਗੇ, ਉਹਨੂੰ ਪਤਾ ਲੱਗੇ ਵੀ ਕੀ ਚੀਜ਼ ਹੁੰਦੀ ਆ।
ਹਾਂ ਬਿਲਕੁਲ, ਸਾਡੇ ਕੋਲ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜੇ ਪਰਿਵਾਰ ਨੇ ਉਹ ਆਪਦੇ ਬੱਚਿਆਂ ਨੂੰ ਵਿਖਾਣ ਵੀ ਨੈਚੁਰਲ ਫਾਰਮ ਇਸ ਤਰ੍ਹਾਂ ਦੇ ਹੁੰਦੇ ਸੀ ਸਾਡੇ, ਸਾਰਾ ਪੰਜਾਬ ਹੀ ਸਾਡਾ ਇਸ ਤਰ੍ਹਾਂ ਦਾ ਹੁੰਦਾ ਸੀ। ਜਿਵੇਂ ਗੰਡੋਏ ਸਾਡੇ ਕੋਲ ਅਸੀਂ ਪਿੱਟ ਹੈਗਾ ਗੰਡੋਇਆਂ ਦਾ, ਤਾਂ ਹਰ ਤਰ੍ਹਾਂ ਦਾ ਰੁੱਖ ਹੈਗਾ। ਅਸੀਂ ਕੋਸ਼ਿਸ਼ ਕੀਤੀ ਹੈ ਵੀ ਜਿਹੜਾ ਵੀ ਪੰਜਾਬ 'ਚ ਰੁੱਖ ਲੱਗ ਸਕਦਾ ਉਹਦੇ ਪਲਾਂਟਸ ਲਾਉਣ ਦੀ, ਜਿਵੇਂ ਸੇਬ ਹੈ, ਬਦਾਮ ਹੈ, ਉਹ ਵੀ ਅਸੀਂ ਕੋਸ਼ਿਸ਼ ਕੀਤੀ ਹੈ, ਸਾਡੇ ਕੋਲ ਲੱਗਦੇ ਵੀ ਨੇ। ਤਾਂ ਅਸੀਂ ਇਹ ਵਿਖਾਉਣ ਦੀ ਹੈਗਾ ਵੀ ਅਸੀਂ ਕੋਸ਼ਿਸ਼ ਪਤਾ ਕਰ ਸਕਦੇ ਹਾਂ ਵੀ ਅਸੀਂ ਚਾਹੀਏ ਤੇ ਬੱਚਿਆਂ ਨੂੰ ਆ ਕੇ ਬੱਚੇ ਵੇਖਣ ਵੀ, ਨਾਲੇ ਵਿਖਾਓ ਵੀ ਸਾਡੇ ਇੰਨੀ ਰਵਾਇਤੀ ਰੁੱਖ ਸੀ ਜਿਹੜੇ ਅਸੀਂ ਕਿਤੇ ਆਪਦੀਆਂ ਨਲਾਇਕੀਆਂ ਕਾਰਨ ਗਵਾ ਬੈਠੇ ਹਾਂ। ਤੇ ਸ਼ਾਇਦ ਬੱਚਿਆਂ ਨੂੰ ਵੇਖ ਕੇ ਇੱਕ ਚੇਟਕ ਪੈਦਾ ਹੋਵੇ, ਉਹ ਰੁੱਖਾਂ ਵੱਲ ਵਧਣ ਤੇ ਰੁੱਖ ਲਾਉਣ ਤੇ ਆਪਦੇ ਜੀਵਨ ਨੂੰ ਬਚਾ ਸਕਣ। ਸਫਾਈ ਹੈ।
ਹਾਂ, ਮੈਂ ਦੇਖ ਰਿਹਾ, ਇਹ ਦੂਜਾ ਆ ਗਿਆ ਦੁੱਧ ਵਾਸਤੇ ਹੋਣਾ, ਇਹ ਦੁੱਧ ਦਹੀਂ ਵਾਸਤੇ।
ਨਹੀਂ ਜੀ, ਇਹਦੇ ਚ ਆਹ ਜਿਵੇਂ ਟਿੱਕੀਆਂ ਟੁੱਕੀਆਂ ਨੇ ਉਹ ਨੇ ਵਿੱਚ ਜੀ
ਅੱਛਾ ਅੱਛਾ,
ਟਿੱਕੀਆਂ ਵਗੈਰਾ ਨੇ ਉਹ ਉਹਦੇ 'ਚ।
ਮਤਲਬ ਫਰੈਸ਼ ਮਾਲ ਆ ਸਾਰਾ, ਵੈਸੇ ਆਪਾਂ ਕਹਿ ਦਈਏ, ਇਹ ਨਹੀਂ ਕਿ ਰੈਡੀਮੇਡ ਬਣਾ ਕੇ ਰੱਖ।
ਹਾਂਜੀ ਹਾਂ। ਨਹੀਂ ਨਹੀਂ ਨਹੀਂ।